ਕੌਡੀ, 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 ਕੌਡੀ।
ਸਿੰਘ ਮੰਗੀ ਦਾ ਹੋਵੇਗਾ। ਮੈਂ ਬੇਨਤੀ ਕਰਦਾ ਹਾਂ, ਸਰਦਾਰ ਗੁਰਮੇਲ ਸਿੰਘ ਸੰਘੇ ਦਾ ਪੁੱਤਰ, ਕਬੱਡੀ ਦੀ ਦੁਨੀਆ ਦਾ ਰੁਸਤਮ ਜਾਫੀ ਮੰਗਤ ਸਿੰਘ ਮੰਗੀ ਬੱਗਾ ਪਿੰਡ। ਜਿਹੜੇ ਜਿਹੜੇ ਮੰਗਤ ਸਿੰਘ ਮੰਗੀ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਵੱਡੇ ਇਤਿਹਾਸ ਖੇਡ ਕਬੱਡੀ ਦੇ ਵਿੱਚ ਲਿਖਣ ਵਾਲਾ, ਵੱਡੇ ਇਨਾਮ ਜਿੱਤਣ ਵਾਲਾ ਹੈ, ਵੱਡੇ ਰਿਕਾਰਡ ਪੈਦਾ ਕਰਨ ਵਾਲਾ, ਵੱਡੇ ਖਿਡਾਰੀ ਤਿਆਰ ਕਰਨ ਵਾਲਾ ਹੈ। ਗੁਰਮੇਲ ਸਿੰਘ ਸੰਘੇ ਦਾ ਪੁੱਤਰ ਮੰਗਤ ਸਿੰਘ ਮੰਗੀ ਬੱਗਾ ਪਿੰਡ ਅੱਜ ਵਿਸ਼ੇਸ਼ ਤੌਰ ਤੇ ਇਸ ਵੱਡੇ ਖੇਡ ਮੇਲੇ ਤੇ ਵੱਡੇ ਪੱਧਰ ਤੇ ਮਾਨ ਸਨਮਾਨ। ਪਿੰਦਰ ਪੰਡੋਰੀ ਜੀ, ਬਚਿੱਤਰ ਸਿੰਘ ਜੀ ਕੁਹਾੜ, ਨਾਲ ਸਰਦਾਰ ਸੋਹਣ ਸਿੰਘ ਜੀ, ਸਾਰੇ ਪ੍ਰਬੰਧਕ। ਜੱਗੇ ਤੂੰ ਵੀ ਨਾਲ ਹੋ ਜਾ, ਇਹ ਯਾਦਗਾਰੀ ਤਸਵੀਰਾਂ ਹੁੰਦੀਆਂ ਨੇ। ਐਨ ਜੱਗਾ ਤੇ ਭਿੰਦਾ ਮੇਰੇ ਵੀਰੋ, ਦੋਨੋਂ ਵੀਰ ਨੇ ਔਰ ਇਸ ਵੇਲੇ ਮੰਗਤ ਸਿੰਘ ਮੰਗੀ ਦਾ ਸਨਮਾਨ ਹੋ ਰਿਹਾ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇਸ ਵੇਲੇ ਬਹੁਤ ਵੱਡਾ ਖਿਡਾਰੀ ਸਾਡੀ ਖੇਡ ਕਬੱਡੀ ਦਾ ਹੈ, ਐਨ ਇਸ ਵੇਲੇ ਮਾਨਿਆ ਸਨਮਾਨਿਆ ਜਾ ਰਿਹਾ ਹੈ। ਅਗਲਾ ਮਾਨ ਸਨਮਾਨ ਮੈਂ ਬੇਨਤੀ ਕਰਾਂਗਾ ਸੁਖਵੀਰ ਸਰਾਵਾਂ ਨੂੰ। ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ, ਇੰਡੀਆ ਦੀ ਟੀਮ ਦੀ ਕਪਤਾਨੀ ਕਰਨ ਵਾਲਾ, ਟਰੈਕਟਰਾਂ ਨਾਲ ਸਨਮਾਨਿਆ ਜਾਣ ਵਾਲਾ ਹੈ, ਗੱਡੀਆਂ ਨਾਲ ਸਨਮਾਨਿਆ ਜਾਣ ਵਾਲਾ ਹੈ। ਇਹ ਦੁਨੀਆ ਦਾ ਟੌਪਰ ਖਿਡਾਰੀ ਹੈ, ਜਿਹਨੇ ਲਗਾਤਾਰ ਕਬੱਡੀਆਂ ਪਾ ਕੇ 72 72 ਰੇਡਾਂ ਵੀ ਇੱਕ ਦਿਨ ਦੇ ਵਿੱਚ ਪਾਈਆਂ ਨੇ। ਲੈ ਵੀ ਭਿੰਦਿਆ, ਨਾਲ ਹੋ ਜਾ ਸੁਖਵੀਰ ਦੇ। ਔਰ ਇਸ ਵੇਲੇ ਮਾਨ ਸਨਮਾਨ ਜਿਹੜਾ ਹੈ ਸੁਖਵੀਰ ਸਰਾਵਾਂ ਦਾ ਕੀਤਾ ਜਾ ਰਿਹਾ ਹੈ। ਭਿੰਦਾ ਆਖਦਾ ਵੀ ਟੋਨੀ ਸੰਧੂ ਜੀ ਨੂੰ ਬੁਲਾ ਲਿਓ, ਉਹ ਵੀ ਇਹ ਮਾਨ ਸਨਮਾਨ ਦੀ ਰਸਮ ਅਦਾ ਕਰਨ ਦੇ ਵਿੱਚ ਨਾਲ ਹੋਣਗੇ। ਟੋਨੀ ਸੰਧੂ ਜੀ, ਉਹਨਾਂ ਨੂੰ ਬੇਨਤੀ ਹੈ। ਔਰ ਸੁਖਵੀਰ ਸਰਾਵਾਂ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਮਾਲਵਾ ਐਕਸਪ੍ਰੈਸ, ਵੱਡਾ ਨਾਮ ਹੈ ਖੇਡ ਕਬੱਡੀ ਦਾ ਸੁਖਵੀਰ ਸਰਾਵਾਂ। ਸੁਖਵੀਰ ਸਰਾਵਾਂ ਇਸ ਵੇਲੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਇਹ ਹੈ ਸੁਖਵੀਰ ਸਰਾਵਾਂ, ਅੱਜ ਦੇ ਮੇਲੇ ਤੇ ਪੁੱਜਿਆ ਹੋਇਆ ਹੈ। ਇਸ ਤੋਂ ਬਾਅਦ ਮੇਰੀ ਬੇਨਤੀ ਹੈ, ਖੇਡ ਕਬੱਡੀ ਦੀ ਦੁਨੀਆ ਦਾ ਵੱਡਾ ਮੱਲ ਹੈ, ਜਿਹਦੇ ਵੱਡੇ ਰਿਕਾਰਡ ਨੇ ਮੇਰੇ ਵੀਰੋ, ਸਰਦਾਰ ਬਘੇਲ ਸਿੰਘ ਦਿੜਬੇ ਵਾਲੇ ਦਾ ਪੁੱਤਰ ਸੰਦੀਪ ਲੁੱਦਰ, ਜੋ ਕਬੱਡੀ ਦੇ ਵਿੱਚ ਵੱਖਰੀਆਂ ਪੈੜਾਂ ਪਾ ਰਿਹਾ ਹੈ ਔਰ ਗੋਡੇ ਦਾ ਆਪਰੇਸ਼ਨ ਕਰਾਇਆ ਹੋਇਆ ਹੈ। ਬਾਬਾ ਮਿਹਰ ਕਰੇਗਾ, ਜਲਦੀ ਸਿਹਤਯਾਬ ਹੋਵੇਗਾ ਤੇ ਫਿਰ ਕਹਿੰਦੇ ਹੁੰਦੇ ਵੀ ਦਿੜਬੇ ਵਾਲਾ ਬੇਰ ਵੇਰ ਪਾਵੇਗਾ। ਇਹ ਦੁਨੀਆ ਦਾ ਟੌਪਰ ਹੈ, ਇਹ ਦੁਨੀਆ ਦਾ ਰੁਸਤਮ ਹੈ, ਇਹ ਦੁਨੀਆ ਦਾ ਰੁਸਤਮ ਹੈ। ਨਿੱਤ ਨਿੱਤ ਨਹੀਂ ਮਾਵਾਂ ਇਹੋ ਜਿਹੇ ਮੱਲ ਜੰਮਦੀਆਂ, ਨਿੱਤ ਨਿੱਤ ਨਹੀਂ ਮਾਵਾਂ ਇਹੋ ਜਿਹੇ ਮੱਲ ਜੰਮਦੀਆਂ। ਇੱਕ ਵਾਰੀ ਸੰਦੀਪ ਲੁੱਦਰ ਦੇ ਨਾਂ ਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਸ ਲਈ ਮਾਨ ਸਨਮਾਨ। ਲੈ ਵੀ ਸੰਦੀਪ, ਜੀ ਆਇਆਂ ਨੂੰ ਹੈ, ਤੇਰਾ ਧੰਨਵਾਦ ਹੈ। ਸੰਦੀਪ ਲੁੱਦਰ ਦਿੜਬੇ ਵਾਲਾ ਹੈ।
ਇਹ ਕਰ ਰਹੇ ਹੈ। ਇਹ ਹੈ ਕਿ ਪਿੰਡ ਹੈ ਪਿੱਥੋ ਏਰੀਆ ਰਾਮਪੁਰੇ ਫੂਲ ਦਾ, ਕਬੱਡੀ ਦੇ ਮੈਦਾਨਾਂ ਵਿੱਚ ਝੰਡਾ ਇਹਦਾ ਝੂਲਦਾ। ਚੌੜੀ ਹਿੱਕ ਕਰ ਤੁਰੇ ਗਿੰਦਰ ਸਿੰਘ ਚੌਹਾਨ ਵੀ, ਕਿਉਂਕਿ ਪੁੱਤ ਰੋਕਦਾ ਧਾਵੀ ਜੋ ਕਬੱਡੀ ਦੇ ਤੂਫਾਨ ਵੀ। ਰਾਣੀ ਵਾਲੀ ਇਹ ਕੋਨੀ ਨਾਲ ਜੋੜੀ ਪ੍ਰਸਿੱਧ ਪਿੱਥੋ ਵਾਲੇ ਸ਼ੀਰੇ ਦਾ ਇਸ ਵੇਲੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਟੋਨੀ ਸੰਧੂ ਜੀ, ਸ਼ੀਰਾ ਔਲਖ ਜੀ, ਕਬੱਡੀ ਕੋਚ ਪੰਮਾ ਜੀ ਨਵਾਜੀਪੁਰ ਵਾਲੇ, ਸਾਰੀਆਂ ਸ਼ਖਸੀਅਤਾਂ ਨਾਲ ਨੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।